ਪੈਨਸ਼ਨ ਧਾਰਕਾਂ ਵਾਸਤੇ ਵੱਡੀ ਖੁਸ਼ਖਬਰੀ, ਦੀਵਾਲੀ ਦਾ ਦੇ ਦਿੱਤਾ ਤੋਹਫਾ। ਸਰਕਾਰ ਨੇ ਦੀਵਾਲੀ ਤੱਕ ਭੇਜਣੇ ਨੇ ਪੰਜ ਪੰਜ ਹਜ਼ਾਰ ਰੁਪਏ। ਬੁਢਾਪਾ, ਵਿਧਵਾ, ਅੰਗਹੀਣਾਂ ਦੇ ਵਾਸਤੇ ਉਹਨਾਂ ਦੇ ਖਾਤਿਆਂ ਵਿੱਚ ਭੇਜੇ ਜਾਣਗੇ। ਸਰਕਾਰ ਵੱਲੋਂ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਬਿਨਾਂ ਰੁਕੇ ਅੱਗੇ ਚੱਲਦੇ ਹਾਂ। ਮਿਲੀ ਜਾਣਕਾਰੀ ਦੇ ਮੁਤਾਬਕ ਸਰਕਾਰ ਵੱਲੋਂ ਦੋ ਵੱਡੇ ਐਲਾਨ ਕੀਤੇ ਗਏ ਨੇ। ਨੰਬਰ ਇੱਕ ਤੇ ਦੁਸਹਿਰੇ ਤੋਂ ਪਹਿਲਾਂ ਮਜ਼ਦੂਰਾਂ ਦੇ ਖਾਤਿਆਂ ਵਿੱਚ ਆਉਣਗੇ ਪੰਜ ਪੰਜ ਹਜ਼ਾਰ ਰੁਪਏ। ਸਰਕਾਰ ਨੇ ਖਿੱਚ ਲਈ ਹੈ ਤਿਆਰੀ। ਕੀ ਸਰਕਾਰ ਨੇ ਤਿਆਰੀ ਖਿੱਚ ਲਈ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਅੱਗੇ ਚੱਲਦੇ ਹਾਂ ਅਪਡੇਟ ਦੇ ਵੱਲ। ਸਰਕਾਰ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ, ਨਰਾਤਿਆਂ ਅਤੇ ਦੁਸਹਿਰਿਆਂ ਨਰਾਤਿਆਂ ਅਤੇ ਦੁਸਹਿਰਿਆਂ ਦੇ ਤਿਉਹਾਰ ਤੋਂ ਪਹਿਲਾਂ ਨਿਤੀਸ਼ ਸਰਕਾਰ ਨੇ ਸਾਰੀ ਮਜ਼ਦੂਰਾਂ ਨੂੰ ਕੱਪੜੇ ਖਰੀਦਣ ਲਈ ਪੰਜ ਹਜ਼ਾਰ ਰੁਪਏ ਦੇਣ ਦਾ ਫੈਸਲਾ ਕੀਤਾ। ਇਸ ਦੇ ਨਾਲ ਸੋਲਾਂ ਲੱਖ ਤੋਂ ਜ਼ਿਆਦਾ ਨਿਰਮਾਣ ਕੰਮ ਵਿੱਚ ਲੱਗੇ ਮਜ਼ਦੂਰਾਂ ਨੂੰ ਫਾਇਦਾ ਹੋਵੇਗਾ। ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਇਹ ਜਾਣਕਾਰੀ ਆਪਣੇ ਇੰਸਟਾਗ੍ਰਾਮ ਉੱਪਰ ਸਾਂਝੀ ਕੀਤੀ। ਇਸ ਦੇ ਨਾਲ ਨੰਬਰ ਦੋ ਤੇ ਜੋ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ, ਬੁਢਾਪਾ, ਵਿਧਵਾ, ਬੇਸਹਾਰਾ, ਅੰਗਹੀਣ ਤੇ ਆਸ਼ਰਿਤ ਬੱਚਿਆਂ ਦੀਆਂ ਪੈਨਸ਼ਨਾਂ ਨੂੰ ਲੈ ਕੇ ਸਰਕਾਰ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਨਵੀਂ ਪ੍ਰਣਾਲੀ ਅਨੁਸਾਰ ਵਿਧਵਾ ਔਰਤਾਂ ਅਤੇ ਬਜ਼ੁਰਗ ਨਾਗਰਿਕਾਂ ਨੂੰ ਚਾਰ ਹਜ਼ਾਰ ਤੱਕ ਦੀ ਪੈਨਸ਼ਨ ਮਿਲੇਗੀ। ਦੂਜੇ ਪਾਸੇ ਅਪਾਹਜਾਂ ਲਈ ਰਕਮ ਛੇ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਦਿੱਤੀ ਜਾਵੇਗੀ, ਜੋ ਅਪਾਹਜ ਲੋਕ ਨੇ, ਦੇ ਵਿਚਕਾਰ ਨਿਰਧਾਰਿਤ ਕੀਤੀ ਗਈ ਹੈ। ਇਸ ਫੈਸਲੇ ਨਾਲ ਸਿਰਫ ਵਿੱਤੀ ਰਾਹਤ ਮਿਲੇਗੀ, ਸਗੋਂ ਇਹਨਾਂ ਸਮੂਹਾਂ ਦੇ ਜੀਵਨ ਪੱਧਰ ਵਿੱਚ ਵੀ ਜੋ ਸੁਧਾਰ ਹੋਵੇਗਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਤੁਹਾਡੇ ਡਾਕੂਮੈਂਟ ਕਿਹੜੇ ਕਿਹੜੇ ਲੱਗਣਗੇ ਤੇ ਕਿਸ ਕਿਸ ਰਾਜ ਨੂੰ ਪਹਿਲਾਂ ਲਾਗੂ ਕੀਤੀ ਜਾ ਰਹੀ ਹੈ ਇਹ ਸਕੀਮ, ਇਸ ਦੇ ਬਾਰੇ ਵਧੇਰੇ ਜਾਣਕਾਰੀ ਵਾਸਤੇ ਤੁਸੀਂ ਤਾਜ਼ਾ ਪੰਜਾਬ ਡੋਟ ਕਾਮ ਸਰਚ ਕਰੋ ਅਤੇ ਉਸ ਦੇ ਉੱਪਰ ਜਾ ਕੇ ਇਹ ਜਾਣਕਾਰੀ ਸਹੀ ਪ੍ਰਾਪਤ ਕਰ ਸਕਦੇ ਜੇ। ਅਸੀਂ ਇਸ ਦੇ ਬਾਰੇ ਹੋਰ ਤੁਹਾਨੂੰ ਜ਼ਿਆਦਾ ਜਾਣਕਾਰੀ ਇਸ ਚੈਨਲ ਦੇ ਉੱਪਰ ਨਹੀਂ ਦੇ ਸਕਦੇ। ਇਹੋ ਜਿਹੀਆਂ ਹੋਰ ਜਾਣਕਾਰੀਆਂ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਇਹ ਜਾਣਕਾਰੀ ਲੈਣ ਵਾਸਤੇ ਤੁਸੀਂ ਤਾਜ਼ਾ ਪੰਜਾਬ ਡੋਟ ਕਾਮ ਦੇ ਉੱਪਰ ਜਾ ਕੇ ਸਰਚ ਕਰੋ, ਪੰਜਾਬ ਦੀ ਆਪਣੀ ਸਰਕਾਰੀ ਵੈਬਸਾਈਟ।